ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਆ ਚੁਰਾਸੀ ਦੋ ਸੱਤ ਇੱਕ ਨੌ ਅੱਠ ਇੱਕ ਸੱਤ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਘਰੇਲੂ ਸਾਹੀਵਾਲ ਦੀ ਵੈੜ ਖੀਰੀ ਸੂਈ ਵੀ ਇਹ ਸੇਲ ਆ, ਪਿੱਛੇ ਜਰਸੀ ਨਸਲ ਦੀ ਬੱਚੀ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਬਾਈ ਜੀ, ਨਾਮ ਐਡਰੈਸ ਦੱਸਿਓ ਜੀ ਆਪਣਾ।
ਮੇਰਾ ਨਾਮ ਜਸਵੀਰਪਾਲ ਸ਼ਰਮਾ, ਪਿੰਡ ਝੱਖੜ ਵਾਲਾ ਜੀ,
ਪਿੰਡ ਝੱਖੜਵਾਲ, ਜ਼ਿਲ੍ਹਾ ਆਪਾਂ ਨੂੰ ਪੈ ਗਿਆ ਜ਼ਿਲ੍ਹਾ ਫਰੀਦਕੋਟ, ਬਾਜਾਖਾਨਾ ਨਜ਼ਦੀਕ ਹੈਗਾ ਪਿੰਡ ਝੱਖੜਵਾਲ।
ਫਰੀਦਕੋਟ ਜੀ। ਹਾਂਜੀ।
ਤੇ ਮੋਬਾਈਲ ਨੰਬਰ ਆਪਣਾ ਜੀ?
ਅਠਾਨਵੇਂ ਅੱਠ ਸੌ ਬਿਆਸੀ ਜੀ, ਛਿਆਹਠ ਨੌ ਸੌ ਇਕਤਾਲੀ ਜੀ।
ਅਠਾਨਵੇਂ ਅੱਠ ਸੌ ਬਿਆਸੀ ਛਿਆਹਠ ਨੌ ਇਕਤਾਲੀ।
ਛਿਆਹਠ ਨੌ ਇਕਤਾਲੀ ਜੀ। ਇਕਤਾਲੀ ਜੀ।
ਤੇ ਜਿਹੜੀ ਆਪਾਂ ਇਹ ਸਾਹੀਵਾਲ ਬੱਚੀ ਦੇਖਦੇ ਪਏ ਆ, ਇਹ ਕਿਹੜਾ ਸੂਆ ਸੂਈ ਆਪਣਾ?
ਪਹਿਲਣ ਪਹਿਲੇ ਪਹਿਲਣ ਹੈ ਜੀ, ਖੀਰੀ।
ਸੇ ਦੰਦੋਂ ਖੀਰੇ, ਦੰਦ ਆਪਾਂ ਚੈੱਕ ਕਰਿਆ ਹਨਾ?
ਘਰ ਦੀ ਪਾਲੀ ਵੀ ਹੈ ਜੀ, ਘਰੇਲੂ।
ਠੀਕ ਹੈ। ਤੇ ਕੈ ਕੁ ਦਿਨ ਹੋ ਗਏ ਇਹਨੂੰ ਸੂਈ ਨੂੰ ਜੀ?
ਇਹਨੂੰ ਹੋ ਗਿਆ ਜੀ ਤੇਰਾਂ ਕੁ ਦਿਨ ਹੋ ਗਏ ਜੀ।
ਤੇਰਾਂ ਦਿਨ ਹੋ ਗਏ ਸੂਈ ਨੂੰ। ਪਿੱਛੇ ਇਹਦੇ ਆ ਗਈ ਜਰਸੀ ਨਸਲ ਦੀ ਬੱਚੀ। ਇਹ ਆਪਾਂ ਜਰਸੀ ਦਾ ਸੀਮਨ ਰਖਾਇਆ ਸੀਗਾ ਕਿਤੇ ਹਨਾ?
ਹਾਂਜੀ ਹਾਂਜੀ।
ਠੀਕ ਹੈ। ਤੇ ਦੁੱਧ ਕਿੰਨਾ ਹੋਣ ਜੀ ਇਸ ਵਕਤ?
ਇਸ ਟਾਈਮ ਤੇ ਗਿਆਰਾਂ ਤੋਂ ਅੱਪ ਆ ਜੀ।
ਠੀਕ ਹੈ, ਮੰਨ ਕੇ ਚੱਲੀਏ ਵੀ ਬਾਰਾਂ ਵੀ ਹੋ ਸਕਦਾ, ਪਰ ਗਿਆਰਾਂ ਲੀਟਰ ਮਿਣਨ ਵਾਲਾ ਸਾਢੇ ਪੰਜ ਡੱਬੇ ਇੱਕ ਟਾਈਮ ਦਾ ਇਹ ਥੱਲੇ ਹਾਜ਼ਰ ਆ।
ਹਾਂ ਜੀ, ਗਿਆਰਾਂ ਕਹਿ ਗਏ। ਹਾਂਜੀ ਹਾਂਜੀ।
ਤੇ ਨਿਆਣਾ ਪਾਉਣਾ ਪੈਂਦਾ ਜੀ?
ਹਾਂਜੀ, ਨਿਆਣਾ ਜੀ।
ਤੇ ਬੱਚਾ ਛੱਡੋ ਤੇ ਨਿਆਣਾ ਪਾਓ ਤੇ ਬਹਿ ਜਾਓ ਥੱਲੇ, ਕੋਈ ਹਿੱਲ ਚੱਲ ਨਹੀਂ ਕਿਸੇ ਗੱਲ ਤੇ ਚੋਣ ਚਵਾ ਓਕੇ ਆ ਬਿਲਕੁਲ?
ਬਹਿ ਜਾਓ। ਹਾਂਜੀ ਹਾਂਜੀ। ਨਾ ਜੀ ਨਾ, ਕੋਈ ਨਹੀਂ। ਬਸ ਓਕੇ, ਇੱਕੇ ਵਾਰੀ ਜੀ।
ਠੀਕ ਹੈ, ਤੋਰਿਓ ਬਾਹਰ ਨੂੰ। ਸੋ ਬ్రో ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ, ਪਿਓਰ ਸਾਹੀਵਾਲ ਨਸਲ ਦੀ ਬੱਚੀ ਆ, ਪਹਿਲਾ ਸੂਆ ਪਲੂਣ ਸੂਈ ਆ, ਕੱਦ ਕਾਠ ਫੁੱਲ ਆ, ਕੋਈ ਕਿਸੇ ਪਾਸੇ ਛੋਟੀ ਨਹੀਂ, ਕਿਸੇ ਪਾਸੇ ਹੋਰ ਨਹੀਂ। ਸੋ ਮੂੰਹ ਮੱਥਾ ਚੰਗਾ, ਚੰਗੀ ਜਾਤ ਬਰੀਡ ਦੇ ਵਿੱਚ ਆ। ਸੋ ਦਸ ਬਾਰਾਂ ਕੁ ਦਿਨ ਹੋ ਗਏ ਇਹਨੂੰ ਸੂਈ ਨੂੰ। ਸੋ ਝਾਲਰ ਵਗੈਰਾ ਦੇਖ ਸਕਦੇ ਹੋ ਜੀ ਤੇ ਬਾਕੀ ਲੇਵਾ ਦੇਖ ਸਕਦੇ ਹੋ। ਵੀਡੀਓ ਕਵਰ ਕਰਨ ਦਾ ਟਾਈਮ ਆਪਣਾ ਇੱਕ ਡੇਢ ਕੁ ਵਜੇ ਦੇ ਲਗਭਗ ਦਾ ਟਾਈਮ ਹੋਊਗਾ, ਉਸ ਹਿਸਾਬ ਨਾਲ ਗੈਸ ਕਰ ਲਿਓ। ਤੇ ਕਿਉਂਕਿ ਚਵਾਈ ਹੋਈ ਨੂੰ ਸਿਰਫ ਇਹਦੀ ਪੰਜ ਛੇ ਘੰਟੇ ਹੋਏ ਆ। ਸੋ ਦੇਖੋ ਥਣ ਵਗੈਰਾ ਸੋਹਣਾ ਸਾਫ ਸੁਥਰਾ ਥਣ ਹਵਾਨਾ ਇਹਦਾ। ਸੋ ਵੀਰੋ ਠੰਡੀ ਵਗੈਰਾ ਦੇਖ ਸਕਦੇ ਜਿਵੇਂ ਮਰਜ਼ੀ ਥਣਾਂ ਦੇ ਹੱਥ ਫੇਰੀ ਚੱਲੀਏ। ਤੇ ਇਹਦਾ ਆਪਾਂ ਮੁੱਲ ਵਾੜੀ ਫਿਰ ਕੀ ਰੱਖਿਆ ਜੀ?
ਇਹਦਾ ਮੁੱਲ ਹੈਗਾ ਜੀ ਚੌਂਹਠ ਹਜ਼ਾਰ ਜੀ।
ਤੇ ਮਾਨਤਾਨ ਹੋ ਜਾਊਗਾ ਮੌਕੇ ਤੇ ਕੋਈ ਵੀਰ ਆਊਗਾ?
ਹਾਂਜੀ ਹਾਂਜੀ ਹਾਂਜੀ।
ਸੋ ਚੌਂਹਠ ਹਜ਼ਾਰ ਰੁਪਏ ਆਪਣੇ ਵੱਲੋਂ ਮੁੱਲ ਆ। ਤੇ ਅੰਦਾਜ਼ਾ ਲਾਈਏ ਆਪਾਂ ਵੀ ਹੋਰ ਦੁੱਧ ਪਾ ਦੂ ਵਾਧੂ ਮਾੜਾ ਮੋਟਾ?
ਵਧੂਗੀ ਦੁੱਧ ਅਜੇ ਤਾਂ ਕਰ ਜਿਵੇਂ ਆਪਾਂ ਕਹਿੰਦੇ ਨੇ ਹੁਣ ਚੱਲਿਆ ਜੀ ਇਹਦਾ ਰਛ ਨੂੰ ਪਾਉਣੀ ਹੁਣ ਲੱਗਿਆ ਜੀ, ਸੌਂਫ ਵਗੈਰਾ, ਚਿੱਟਾ ਜੀਰਾ, ਖੰਡ ਖੁੰਡ ਵਗੈਰਾ ਹੁਣ ਪਾਉਣ ਲੱਗਿਆ ਜੀ।
ਠੀਕ ਹੈ, ਠੀਕ ਹੈ। ਤੇ ਅੰਦਾਜ਼ਾ ਲਾਈਏ ਆਪਾਂ ਵੀ ਪੰਦਰਾਂ ਤੋਂ ਲਵੇ ਲਾਉਣੇ ਜਾ ਸਕਦੀ ਆ?
ਹਾਂ, ਇਹਦੀ ਮਦਰ ਨੇ ਸੋਲਾਂ ਸਤਾਰਾਂ ਦਿੱਤਾ ਜੀ।
ਠੀਕ ਹੈ, ਸਾਹੀਵਾਲ ਸੀ ਪਿਓਰ ਉਹ?
ਸਾਹੀਵਾਲ ਪਿਓਰ ਜੀ।
ਠੀਕ ਹੈ, ਘਰ ਦੀ ਬੱਚੀ ਪਾਲੀ ਆਪਾਂ?
ਇਹ ਘਰ ਦੀ ਹੈ, ਉਹਦੇ ਮਗਰ ਦੀ ਘਰ ਦੀ ਘਰੇ ਪਾਲੀ ਜੀ ਆਪ।
ਠੀਕ ਹੈ, ਮਗਰ ਹੁਣ ਤੀਜੀ ਜਨਰੇਸ਼ਨ ਆਪਣੇ ਕੋਲ ਬੱਚੀ ਹੈਗੀ ਇਹਦੀ।
ਵੱਛੀ ਹੈ ਜੀ। ਹਾਂਜੀ
ਆਪਾਂ ਸਾਹੀਵਾਲ ਦੇ ਪੇਟੋਂ ਜਰਸੀ ਬੱਚੀ ਲੈ ਲਈ ਹਨਾ?
ਜੀ, ਹਾਂਜੀ ਹਾਂਜੀ
ਸੋ ਬੱਚੀ ਦੇਖੋ ਬਹੁਤ ਪਿਆਰੀ ਹੈ ਪਿੱਛੇ ਇਹਦੇ, ਤੇ ਮੱਥੇ ਤੇ ਟੋਆ ਵਗੈਰਾ ਦੇਖ ਸਕਦੇ ਹੋ ਬੱਚੀ ਦੇ। ਉਹ ਜਿਹੜਾ ਵੀ ਪੇਮੈਂਟ ਵਗੈਰਾ ਲਾਉਂਦਾ ਦੇਖੋ ਬੱਚੀ। ਤੇ ਇਹ ਆ ਗਈ ਆਪਣੀ ਜਰਸੀ ਦੇ ਵਿੱਚ ਆ ਗਈ, ਸਾਹੀਵਾਲ ਦਾ ਥੋੜਾ ਜਿਹਾ ਬਲੱਡ ਇਹਦੇ ਵਿੱਚ ਆ ਗਿਆ। ਸੋ ਥਣ ਹਵਾਨਾ ਦੇਖ ਸਕਦੇ ਨੇੜ ਤੋਂ, ਚਾਰੇ ਥਣ ਨਿਖੜਵੇਂ ਸਾਫ ਸੁਥਰੇ। ਤੇ ਚੌਂਹਠ ਹਜ਼ਾਰ ਰੁਪਏ ਮੁੱਲ ਹੈ, ਇਹਦੇ ਵਿੱਚੋਂ ਨਰਮ ਹੋ ਜੂ ਮੌਕੇ ਤੇ।
ਹਾਂਜੀ।
ਤੇ ਨੰਬਰ ਬੋਲੋ ਜੀ ਦੁਬਾਰੇ ਆਪਣਾ।
ਅਠਾਨਵੇਂ ਅੱਠ ਸੌ ਬਿਆਸੀ ਜੀ, ਛਿਆਹਠ ਨੌ ਸੌ ਇਕਤਾਲੀ ਜੀ, ਜ਼ਿਲ੍ਹਾ ਫਰੀਦਕੋਟ ਜੀ।
ਪਿੰਡ ਝੱਖੜਵਾਲ, ਠੀਕ ਹੈ। ਸੋ ਕਿਸੇ ਵੀਰ ਦੇ ਸਾਹੀਵਾਲ ਨਸਲ ਦੀ ਵੈੜ ਖੀਰੀ ਸੂਈ ਆ, ਮੂੰਹੋਂ ਇਸ ਗੱਲੋਂ ਦੰਦ ਵਗੈਰਾ ਦੇਖੇ ਹੋਏ ਬਾਈਆਂ ਦੇ। ਸੋ ਕਿਸੇ ਵੀ ਵੀਰ ਦੇ ਵੈੜ ਪਸੰਦ ਹੋਵੇ ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲ ਜਾਏ ਕਿਸੇ ਨਵੀਂ ਹੋਰ।